Ludhiana ਪੱਛਮੀ ਦੀ ਜ਼ਿਮਨੀ ਚੋਣ, ਉਸ ਚੀਜ਼ ਨੂੰ ਲੈ ਕੇ ਹੁਣ ਚਰਚਾਵਾਂ ਇਸ ਹੱਦ ਤੱਕ ਵੱਧ ਚੁੱਕੀਆਂ ਨੇ ਕਿ ਕਿਹੜੀ ਪਾਰਟੀ ਕਿਹੜੇ ਉਮੀਦਵਾਰ ਤੇ ਦਾਅ ਖੇਡ ਸਕਦੀ ਹੈ। ਉਹਨਾਂ ਦੇ ਵਿੱਚ ਹੁਣ ਕੁਝ ਨਾਮ ਉੱਭਰਨੇ ਸ਼ੁਰੂ ਹੋ ਗਏ। ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਕਿਹੜੇ ਉਮੀਦਵਾਰ ਦੇ ਉੱਤੇ ਦਾਅ ਖੇਡੇਗੀ, ਇਹਦੀਆਂ ਚਰਚਾਵਾਂ ਨੇ। ਇੱਕ ਨਾਮ ਉੱਭਰਦਾ ਪਿਆ ਹੈ, ਪਰ ਉਹ ਨਾਮ ਅੰਮ੍ਰਿਤਾ ਵੜਿੰਗ ਕਿਉਂ ਸਾਹਮਣੇ ਆ ਰਿਹਾ? ਸਵਾਲ ਇਹ ਪੈਦਾ ਹੋ ਰਿਹਾ, ਕੀ ਅੰਮ੍ਰਿਤਾ ਵੜਿੰਗ ਇਹ ਚੋਣ ਲੜ ਰਹੇ ਹੈ? ਕੀ ਅੰਮ੍ਰਿਤਾ ਵੜਿੰਗ ਲੁਧਿਆਣੇ ਪੱਛਮੀ ਤੋਂ ਚੋਣ ਲੜ ਰਹੇ ਆ, ਜ਼ਿਮਨੀ ਚੋਣ ਲੜ ਰਹੇ ਆ? ਗਿੱਦੜਬਾਹਾ ਤੋਂ ਤਾਂ ਅੰਮ੍ਰਿਤਾ ਵੜਿੰਗ ਆਪਣੀ ਕਿਸਮਤ ਅਜ਼ਮਾ ਚੁੱਕੇ ਹੈ, ਉੱਥੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਹਾਲਾਂਕਿ ਉਸ ਤੋਂ ਬਾਅਦ ਉਹਨਾਂ ਨੇ ਬਹੁਤ ਐਲੀਗੇਸ਼ਨਸ ਲਾਏ। ਦੂਜੇ ਪਾਸੇ ਹੁਣ ਲੁਧਿਆਣੇ ਦੀ ਜ਼ਿਮਨੀ ਚੋਣ ਹੈ, Ludhiana ਵੈਸਟ ਦੀ। ਲੁਧਿਆਣੇ ਵਿੱਚ ਐਮਪੀ ਰਾਜਾ ਵੜਿੰਗ ਨੇ, ਉਹਨਾਂ ਦੇ ਪਤੀ। ਪਰ ਕਾਂਗਰਸ ਕੀ ਲੁਧਿਆਣੇ ਦੀ ਇਸ ਸੀਟ ਨੂੰ ਲੈ ਕੇ ਆਪਸੀ ਪਾਟੋ ਧਾੜ ਦਾ ਸ਼ਿਕਾਰ ਹੋਵੇਗੀ? ਕਿਉਂਕਿ ਜੇ ਇਹ ਸੂਤਰਾਂ ਹਵਾਲੇ ਮਿਲੀ ਜਾਣਕਾਰੀ ਸੱਚ ਹੈ ਔਰ ਅੰਮ੍ਰਿਤਾ ਵੜਿੰਗ ਇੱਥੇ ਚੋਣ ਲੜ ਸਕਦੇ ਹੈ, ਤਾਂ ਇਸ ਸਿਚੁਏਸ਼ਨ ਦੇ ਵਿੱਚ ਫਿਰ ਭਾਰਤ ਭੂਸ਼ਣ ਆਸ਼ੂ ਕੀ ਕਰਨਗੇ, ਜਿਨ੍ਹਾਂ ਨੇ ਇਸ ਹਲਕੇ ਤੋਂ ਪਹਿਲਾਂ ਚੋਣ ਲੜੀ ਸੀ? ਹਾਲਾਂਕਿ ਦੋ ਹਜ਼ਾਰ ਬਾਈ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਪਰ ਤਾਂ ਵੀ ਭਾਰਤ ਭੂਸ਼ਣ ਆਸ਼ੂ ਨੇ ਇੱਕ ਕਰੀਬੀ ਟੱਕਰ ਜਿਹੜੀ ਆ ਉਹ ਜ਼ਰੂਰ ਦਿੱਤੀ ਸੀ ਗੁਰਪ੍ਰੀਤ ਗੋਗੀ ਨੂੰ। ਹੁਣ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਦਾਅ ਖੇਡਿਆ ਜਾਵੇਗਾ ਜਾਂ ਫਿਰ ਅੰਮ੍ਰਿਤਾ ਵੜਿੰਗ ਚੋਣ ਮੈਦਾਨ 'ਚ ਉਤਾਰੇ ਜਾਣਗੇ, ਇਹ ਵੱਡਾ ਸਵਾਲ ਬਣਿਆ ਹੋਇਆ ਹੈ। ਪਰ ਕਿਤੇ ਨਾ ਕਿਤੇ ਇਹ ਵੀ ਚਰਚਾਵਾਂ ਨੇ ਕਿ ਰਾਜਾ ਵੜਿੰਗ ਦੀਆਂ ਗਤੀਵਿਧੀਆਂ Ludhiana ਦੇ ਵਿੱਚ, Ludhiana ਪੱਛਮੀ ਦੇ ਵਿੱਚ ਵੱਧਦੀਆਂ ਜਾ ਰਹੀਆਂ ਨੇ ਔਰ ਸੂਤਰਾਂ ਹਵਾਲੇ ਅੰਮ੍ਰਿਤਾ ਵੜਿੰਗ ਦੀ ਐਂਟਰੀ ਇਸ ਥਾਂ ਤੇ ਹੋ ਸਕਦੀ ਹੈ, ਹੋਈ ਨਹੀਂ ਹੈ, ਹੋ ਸਕਦੀ ਹੈ। ਚਰਚਾਵਾਂ ਨੇ, ਚਰਚਾਵਾਂ ਕਿੱਧਰ ਵੱਲ ਨੂੰ ਮੋਲਡ ਹੁੰਦੀਆਂ ਨੇ ਇਹ ਵਕਤ ਦੱਸੇਗਾ, ਪਰ ਭਾਰਤ ਭੂਸ਼ਣ ਆਸ਼ੂ ਦਾ ਨਾਮ ਵਿੱਚ ਹੈਗਾ। ਜੇ ਆਪਾਂ ਅੰਕੜਿਆਂ ਦੇ ਉੱਤੇ ਨਿਗਾਹ ਮਾਰ ਲਈਏ, ਅੰਕੜੇ ਵੀ ਬਹੁਤ ਕੁਝ ਦੱਸਦੇ ਆ। ਦੋ ਹਜ਼ਾਰ ਬਾਈ ਦੇ ਅੰਕੜੇ ਨੇ, ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ Ludhiana ਵੈਸਟ ਕਨਸਟੀਟੂਐਂਸੀ ਤੋਂ ਭਾਰਤ ਭੂਸ਼ਣ ਆਸ਼ੂ ਨੂੰ ਉਤਾਰਿਆ ਗਿਆ ਸੀ। ਬੱਤੀ ਹਜ਼ਾਰ ਨੌ ਸੌ ਇਕੱਤੀ ਵੋਟਾਂ ਭਾਰਤ ਭੂਸ਼ਣ ਆਸ਼ੂ ਨੂੰ ਪਈਆਂ ਸੀ। ਅਠਾਈ ਇਸ਼ਾਰੀਆ ਛੇ ਫੀਸਦੀ ਜਿਹੜਾ ਵੋਟ ਪਰਸੈਂਟੇਜ ਭਾਰਤ ਭੂਸ਼ਣ ਆਸ਼ੂ ਵੱਲ ਨੂੰ ਝੁਕਿਆ ਸੀ। ਪਰ ਪਹਿਲੀ ਜਿਹੜੀ ਵੋਟ ਆ, ਯਾਨੀ ਕਿ ਪਹਿਲੀ ਪਹਿਲੀ ਜਿਹੜੀ ਦੌੜ ਹੈ, ਉਹ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਗੋਗੀ ਲੈ ਗਏ ਸੀ, ਜਿਨ੍ਹਾਂ ਨੂੰ ਚਾਲੀ ਹਜ਼ਾਰ ਚਾਰ ਸੌ ਤਰਤਾਲੀ ਵੋਟਾਂ ਪਈਆਂ ਸੀ। ਲਗਭਗ ਚੌਂਤੀ ਇਸ਼ਾਰੀਆ ਛਿਆਲੀ ਫੀਸਦੀ ਜਿਹੜਾ ਵੋਟ ਪਰਸੈਂਟੇਜ ਉਧਰ ਨੂੰ ਚੱਲ ਗਿਆ ਸੀ। ਇਹਦੇ ਦਰਮਿਆਨ ਬੀਜੇਪੀ ਵੀ ਆਉਂਦੀ ਹੈ, ਬੀਜੇਪੀ ਤੀਜੇ ਸਥਾਨ ਤੇ ਰਹਿ ਗਈ। ਬੀਜੇਪੀ ਨੂੰ ਕੁੱਲ ਜਿਹੜੀਆਂ ਵੋਟਾਂ ਪਈਆਂ ਸੀ ਅਠਾਈ ਹਜ਼ਾਰ ਇੱਕ ਸੌ ਸੱਤ ਵੋਟਾਂ ਪਈਆਂ ਸੀ। ਹੁਣ ਇਹ ਵੀ ਅੰਕੜਾ ਕੋਈ ਘੱਟ ਨਹੀਂ ਹੈ, ਕੋਈ ਛੋਟਾ ਨਹੀਂ ਹੈ। ਐਡਵੋਕੇਟ ਬਿਕਰਮ ਸਿੰਘ ਸਿੱਧੂ ਜਿਹੜੇ ਨੇ ਉਹ ਬੀਜੇਪੀ ਵੱਲੋਂ ਉਸ ਵੇਲੇ ਚੋਣ ਮੈਦਾਨ 'ਚ ਸੀ। ਹੁਣ ਗੇਮ ਸਾਰੀ ਘੁੰਮੀ ਪਈ ਹੈ। ਬੀਜੇਪੀ ਦੇ ਵੱਲੋਂ ਇੱਕ ਚਿਹਰਾ ਉੱਭਰ ਕੇ ਲੁਧਿਆਣੇ ਦੇ ਵਿੱਚ ਸਾਹਮਣੇ ਆਇਆ ਔਰ ਉਹ ਹੈਗਾ ਬਲਵਿੰਦਰ ਸਿੰਘ ਸੇਖੋਂ, ਸਾਬਕਾ ਡੀਐਸਪੀ। ਹੁਣ ਬੀਜੇਪੀ ਬਲਵਿੰਦਰ ਸਿੰਘ ਸੇਖੋਂ ਨੂੰ ਚੋਣ ਮੈਦਾਨ 'ਚ ਉਤਾਰੇਗੀ ਨਹੀਂ ਉਤਾਰੇਗੀ, ਇਹ ਵਕਤ ਦੱਸੇਗਾ। ਔਰ ਸਾਬਕਾ ਡੀਐਸਪੀ ਸੇਖੋਂ ਦੇ ਚੋਣ ਮੈਦਾਨ ਦੇ ਵਿੱਚ ਆਉਣ ਤੋਂ ਬਾਅਦ ਕੀ ਬੀਜੇਪੀ ਦੀ ਇਸ ਸਿਚੁਏਸ਼ਨ ਦੇ ਉੱਤੇ ਕੋਈ ਫਰਕ ਆਉਂਦਾ ਕਿ ਨਹੀਂ ਆਉਂਦਾ, ਇਹ ਵਕਤ ਦੱਸੇਗਾ। ਪਰ ਗੱਲ ਕਾਂਗਰਸ ਦੀ ਕਰੀਏ ਤਾਂ ਕਾਂਗਰਸ ਵੱਲੋਂ ਸਵਾਲ ਹੁਣ ਇਹ ਪੈਦਾ ਹੋ ਰਿਹਾ ਕਿ ਕੀ ਭਾਰਤ ਭੂਸ਼ਣ ਆਸ਼ੂ ਤੇ ਹੀ ਦਾਅ ਖੇਡਿਆ ਜਾਵੇਗਾ, ਕਿਉਂਕਿ ਇੱਕ ਵੱਡਾ ਮਾਰਜਨ ਭਾਰਤ ਭੂਸ਼ਣ ਆਸ਼ੂ ਨੇ ਜ਼ਰੂਰ ਇਕੱਠਾ ਕਰ ਲਿਆ ਸੀ। ਪਰ ਜੇ ਗਿੱਦੜਬਾਹਾ ਦੀ ਗੱਲ ਕਰੀਏ ਤੇ ਗਿੱਦੜਬਾਹਾ ਦੇ ਵਿੱਚ ਅੰਮ੍ਰਿਤਾ ਵੜਿੰਗ ਨੇ ਵੀ ਕੋਈ ਘੱਟ ਮੋਰਚਾ ਨਹੀਂ ਸੀ ਮਾਰਿਆ, ਕੋਈ ਘੱਟ ਹਮਲਾ ਨਹੀਂ ਸੀ ਮਾਰਿਆ, ਉਹਨਾਂ ਨੇ ਵੀ ਵਧੀਆ ਮਾਰਜਨ, ਵਧੀਆ ਟੱਕਰ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੂੰ ਉੱਥੇ ਦਿੱਤੀ ਸੀ। ਹੁਣ ਸਵਾਲ ਇਹ ਹੈ ਕਿ ਲੁਧਿਆਣੇ ਦੇ ਵਿੱਚ ਜਿਹਦਾ ਮੌਜੂਦਾ ਸਮੇਂ ਦੇ ਉੱਤੇ ਦਬਦਬਾ ਪ੍ਰਵੇਲ ਕਰਦਾ ਆ, ਯਾਨੀ ਕਿ ਭਾਰਤ ਭੂਸ਼ਣ ਆਸ਼ੂ ਇਸ ਹਲਕੇ ਤੋਂ, ਉਹ ਇਸ ਦੌੜ ਦਾ ਹਿੱਸਾ ਬਣਨਗੇ ਜਾਂ ਗਿੱਦੜਬਾਹਾ ਤੋਂ ਅੰਮ੍ਰਿਤਾ ਵੜਿੰਗ ਨੂੰ ਲਿਆ ਕੇ ਇੱਥੇ ਚੋਣ ਲੜਾਈ ਜਾਵੇਗੀ? ਬਹੁਤ ਸਾਰੇ ਸਵਾਲ ਇੱਥੇ ਪ੍ਰਵੇਲ ਕਰਦੇ ਪਏ ਆ। ਵੇਖਣ ਵਾਲੀ ਗੱਲ ਹੈ ਹੋਵੇਗਾ ਕੀ ਇਸ ਸੀਟ ਦੇ ਉੱਤੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi।